ਮੁੰਡੇ scoter start ਕਰਨ ਲੱਗੇ ਆ, ਰੱਸੀ ਨਹੀਂ ਖੁੱਲਣ ਡਈ।
ਚੱਲ ਆ ਜਾ। ਟੋਚਨ ਮੈਂ ਲੱਗਾ।
ਟੋਚਨ ਪਾਉਣ ਲੱਗੇ।
ਜਾ ਜਾ ਉਧਰ। ਓਏ ਗੱਡੀ ਆਉਂਦੀ ਆ, ਗੱਡੀ ਆਉਂਦੀ ਆ।
ਬੰਦਿਆਂ ਦਾ ਟੋਚਨ ਪੈਣ ਲੱਗਾ। ਓਏ ਗੱਡੀ ਆਉਂਦੀ ਪਿੱਛੇ,
ਸੀਟੀ ਗਾਂਹ ਨੂੰ ਕਰ, ਓਏ ਇਹਨੂੰ ਕਰ, ਇਹਨੂੰ ਕਰ।
ਬਜਾਜ ਬਜਾਜ
ਇਹਨੂੰ ਪਿੱਛੇ ਨੂੰ ਮੋੜ।
ਉਹ ਤੇ ਤੂੰ ਤਾਂ ਗਾਂਹ ਨੂੰ ਕਰ।
ਸਾਲਾ।
ਤੇ ਮੈਂ ਗਾਂਹ ਨੂੰ ਕਰ ਲੈਣਾ, ਇਹਨੂੰ ਪਿੱਛੇ ਨਾ ਮੋੜ। ਜਹਾਜ਼ ਨੂੰ start ਕਰ ਲਿਆ ਵਾ, ਇਹਦਾ ਨਾਮ ਰੱਖਤਾ ਆਪਾਂ ਜਹਾਜ਼। ਤੇ 2 ਕੁ ਮਿੰਟ ਗਰਮ ਹੋ ਜਵੇ, ਗਰਮ ਹੋ ਜਵੇ 2 ਕੁ ਮਿੰਟ, ਫਿਰ ਆਪਾਂ ਲੈ ਕੇ ਜਾਂਦੇ ਆਪਾਂ। ਉਹ ਰੱਸੀ ਪਾ ਕੇ ਵੀ ਕਰਦੇ start ਹੋ ਰਿਹਾ ਮੁੰਡੇ ਦਾ ਮੋਟਰਸਾਈਕਲ। ਤੇ ਚਲੋ ਮਿਲਦੇ ਤੁਹਾਨੂੰ ਆਪਾਂ scoter ਲਾਗੇ ਆ ਕੇ। ਤੇਲ ਬਸ ਦੇਖੋ ਥੋੜਾ ਹੀ ਹੁੰਦਾ ਤੇਲ, ਕੱਲ ਪਾਇਆ ਸੀ ਤੇ ਕੱਲ ਖਿੱਚਿਆ ਖੁੱਚਿਆ ਬਹੁਤ ਇਹਨੂੰ ਵੀ, ਭਜਾਇਆ ਇਹਨੂੰ ਪੂਰਾ। ਤੇ ਹੁਣ ਚਲੋ ਫਿਰ ਲੈ ਕੇ ਜਾਂਦੇ ਆ।
ਲਓ ਜੀ, 911 911 911 ਖਿੱਚਦਾ ਸੀ ਯਾਰ ਮੈਂ।
ਉਹ ਤੇਰੀ
ਯਾਰ, ਤੂੰ ਨਹੀਂ start ਹੋਇਆ ਇੱਥੋਂ।
911। ਚੱਲ ਆ ਕਿੱਥੇ ਬੰਨੀ ਦੱਸ ਹੀ ਫਿਰ ਆ ਵੀ।
ਤੇ ਹੁਣ ਮੈਨੂੰ ਥੋੜੀ ਨਾ ਪਤਾ ਕਿੱਥੇ ਬੰਨਣੀ ਆ,
ਇੱਥੇ ਬੰਨਣ ਲੱਗਾ ਮੈਂ, ਇੱਥੇ ਗਿਆ, ਇੱਥੇ ਗਿਆ।
ਇਹ ਥੋੜੀ ਨਾ ਦੱਸਣਾ ਏਦਾਂ ਬੰਨਦੇ ਸਾਰੇ, ਤਿੰਨ ਚਾਰ ਨਟ ਲੱਗੇ ਹੋਏ ਆ ਅੰਦਰ।
ਪੱਕਾ ਗਰੰਟੀ ਲੈਣਾ ਪਿਆ ਤੂੰ ਬਿਸ਼ਨੋਈ ਗਰੁੱਪ ਦੀ।
ਹਾਂ ਭਰਾਵਾ, ਬਿਸ਼ਨੋਈ ਗਰੁੱਪ ਕੌਣ ਆ?
ਤੂੰ ਮੁੜ ਕੇ ਉਹ ਗੰਢ ਨਹੀਂ ਲੱਥਣੀ ਯਾਰ, ਉਹ
ਇਹਨੂੰ ਪਤਾ ਹੈ ਨਹੀਂ, ਇਹਨੂੰ ਐਵੇਂ ਦੱਸਦਾ ਇਹਨੂੰ ਬਿਸ਼ਨੋਈ ਗਰੁੱਪ ਵਾਲੇ ਦਾ।
ਆਹੋ ਐਵੇਂ।
ਗੰਢ ਨਹੀਂ ਖੁੱਲਣੀ ਮੁੜ ਕੇ।
ਕੋਈ ਨਹੀਂ,
ਕੱਸ ਹੋਇਆ ਨਹੀਂ ਹੋਰ ਗੰਢ ਮੁੜ ਕੇ ਦੇਖੀ
ਗਾਣ ਤੇਰੀ ਖੋਲ ਲਾਂਗੇ ਆਪਾਂ।
ਕਰ ਦੂੰਗਾ।
ਕਹਿੰਦਾ ਗਾਣ ਨਹੀਂ ਖੁੱਲਣੀ ਗਾਣ ਮੈਂ ਖੋਲ।
ਕੁੱਖ ਨਹੀਂ ਹੋਣ ਦਿਆ ਯਾਰ ਇਹਨੂੰ।
ਲੋ ਜੀ, ਸਾਹਮਣੇ ਕਰ,
ਲੈ ਜੀ, ਲੋ ਜੀ ਦੇਖ ਲਿਆ।
ਓਏ ਟਾਈਟ ਹੋ ਜਾਣੀ ਆ।
ਪਿੱਛੇ ਦੇਖ ਲੈ।
ਚਲੋ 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 ਬਿਸ਼ਨੋਈ।
ਉਹ ਬਹਿ ਗਈ,
ਚਲਾ ਨਹੀਂ ਮੜਾ ਜਿਹਾ ਪਹਿਲਾਂ।
ਉਹ ਬਹਿ ਚੱਲ
ਸਾਰੇ ਟਰੱਕ
ਮੇਰੇ ਨਾਲ ਹੀ ਬਹਿ ਜਾ ਆਪਾਂ ਮੁੜੀ
ਟਰੱਕ ਆਉਂਦੇ ਆ ਸਾਈਡ। ਓਏ
ਉਹ ਤਾਂ ਹੋਣਾ ਨਹੀਂ start ਮਜੋਤ ਤੋਂ।
ਕਾਕੇ ਨੂੰ ਬਿਠਾਉਣਾ ਪੈਣਾ ਮੇਰੇ ਨਾਲ ਆਏ ਤੂੰ।
ਕਾਕੇ ਨੂੰ ਬਿਠਾ ਦਿੰਨੇ ਆ।
ਉਹ scoter ਤੇ ਨਾ ਬੈਠੀ ਭਰਾ ਦਾ ਜ਼ੋਰ ਲੱਗਣਾ ਹੀ।
ਓਏ ਹੌਲੀ ਹੌਲੀ
ਹੌਲੀ ਯਾਰ, ਦਿਖਾਣਾ ਨਹੀਂ ਮੈਂ ਫੋਨ ਨਾ ਦੇਖ ਲੈ।
ਉਹਨੂੰ ਲੰਘ ਲੈਣ, ਕਲਿੱਪ ਚੱਲਦੀ ਆ,
ਚੱਲ।
ਚੱਲਦੀ ਆ।
ਉਹਨੂੰ ਲੰਘ ਲੈਣ ਦੇ ਆਟੋ ਨੂੰ। ਚੱਲ ਓਏ ਏ
ਹੌਲੀ ਹੌਲੀ। ਉਹ ਸਾਲਿਆ ਰੁਕ ਜਾ, ਉਹ ਰੁਕ ਜਾ, ਰੁਕ ਜਾ, ਰੁਕ ਜਾ।
ਓਏ ਓਏ
ਉਹ ਹੈਂਡਲ ਨਹੀਂ ਕੰਮ ਕਰਦਾ ਇਹਦਾ।
ਓਏ
ਬ੍ਰੇਕ ਮਾਰ।
ਤੇਜ਼ ਕਰੀ।
ਆ ਬਾਹਰ ਆ ਥੋੜਾ ਤੇਜ਼ ਕਰਨਾ, ਇੱਥੋਂ ਤਾਂ ਹੌਲੀ ਲੈ ਕੇ ਜਾਣਾ ਵਾ। ਥੋੜ੍ਹਾ ਰਾਹ ਤੇ ਤੇਜ਼ ਕਰ ਦੇਣਾ।
ਹੌਲੀ ਹੌਲੀ ਰਾਹ ਦੇ, ਮੇਰੀ ਕਦਮ
ਤੇਰੀ ਬਣਾਉਣੀ ਆ, ਹੋਰ ਕਿਹਦੀ ਬਣਾਉਣੀ ਆ?
ਓਏ ਝਟਕਾ
ਪਿੱਛੇ ਨੂੰ ਹੀ ਬਣਾਓ ਨਾ।
ਪਿੱਛੇ ਨਹੀਂ ਬਣਦਾ।
ਪਿੱਛੇ ਹੀ ਬਣਾਉਂਦੇ ਆ ਈ, ਕੈਮਰਾ ਘੁਮਾਈਦਾ ਹੁੰਦਾ ਵਾ।
ਪਿੱਛੇ ਨੂੰ ਹੀ ਹੌਲੀ।
ਕਲਿੱਪ ਚੈੱਕ ਕਰਦੀ ਹੌਲੀ ਆ ਭਰਾ, ਕੁਆਲਿਟੀ ਯਾਰ ਆਊਗੀ।
ਓਏ ਆ ਕੀ ਕਹੀ ਆਂਦੇ ਆ, ਕਿੰਨੇ ਦੇ ਆਂਦੇ ਆ?
ਜ਼ੀਰੋ ਤੇ ਜਾਣ ਦਿਆ।
ਕਿਉਂ ਆਪਦੇ ਰਿਜ਼ਰਵ ਬਣਾਉਂਦਾ ਹੁੰਦਾ vlog? ਓਏ ਇੱਦੀ ਕਿੱਥੇ ਤੱਕ ਲੈ ਕੇ ਆਣਾ ਇੱਦੀ ਹੌਲੀ ਹੌਲੀ।
ਤੇਲ ਵਿੱਚ ਹੈ ਨਹੀਂ ਇਹਦੇ, ਦੇਖੀ ਧੱਕਾ ਮਾਰਦਾ ਬੜਾ ਵਾ। ਦੇਖੀ ਖਿੱਚਦਾ ਹੁਣ ਮੈਂ।
ਮੈਂ ਪਹਿਲੀ ਕਹੀ ਹੈ ਨਾ, ਹੈਂਡਲ ਨਹੀਂ ਕੰਮ ਕਰਦਾ ਸ਼ਿਵਰਾਜ।
ਸੂਰਜ ਹੌਲੀ ਹੋਰ ਤੇ ਕੱਤੇ ਚ ਪਿਆ ਹੋਵੇ।
ਮੈਂ ਤੇਜ਼ ਤੇਜ਼ ਕਰਨ ਲੱਗਾ ਵਾ।
ਕਾਕਾ
ਗੇਰ ਉੱਤੇ
ਕਰਨ ਲੱਗਾ।
ਗੇੜਾ ਨੀ ਵੱਜ ਰਿਹਾ ਯਾਰ ਉਹਦਾ। ਗੇੜਾ ਵੱਜਦਾ ਆ, ਵੱਜਦਾ ਗੇੜਾ। ਓਏ ਓਏ ਓਏ,
ਫਿਰ ਕਿਆ ਸਾਲਾ
ਉਹ ਪਟਾਕੇ ਮਾਰਦਾ ਇਹ।
ਪਟਾਕੇ ਮਰਾਉਂਦਾ।
ਟੋਪੀ ਮਾਰਦਾ। ਹਾਂ, ਦੋ ਪੁਆਇੰਟ ਵੱਜਦੀ ਆ ਜੀ। ਉਹ ਆ ਵੀ ਕਲਿੱਪ ਕੱਟਣੀ ਪੈਣੀ।
ਓਏ ਉਹ ਕਲਿੱਪ ਨਹੀਂ ਬਣਦੀ ਓਏ।
ਮੁੰਡਾ ਵੀ ਪਿਆ ਸੀ ਉਲਟੇ ਉਹ ਮੋਟਰਸਾਈਕਲ।
scoter.
ਬਾਇਆ ਓਏ। ਥੱਲੇ ਹੀ ਉਹਨੇ ਥੱਲੇ ਮੈਂ ਪੈਰ ਲਾ ਦੇ, ਥੱਲੇ ਚੱਲੇ ਹੀ ਹੁਣੀ। ਤਾਂ ਮਾਰ ਕੇ ਕਰਦੇ ਵਾ। ਉਹ ਟੱਕਿਆ ਯਾਰ ਦਿਆ।
ਚਕਾਉਣ ਨਾ, ਚਕਾਣ ਨਾ।
ਇਹ ਥੋੜਾ ਕੀਤਾ।
ਉਹ ਫੇਰ ਮਾਰ, ਹੋਰ ਮਾਰ, ਹੌਲੀ ਕਰ। ਕਿੰਦੇ ਤੋਂ? ਅੰਕਲ ਜੀ ਤੋਂ।
ਨਿਊਟਲ ਕਰਦਾ ਨਿਊਟਲ।
ਤੂੰ ਹੈਗਾ ਹੀ ਆ ਸਕੂਲੇ।
ਹੌਲੀ ਹੌਲੀ ਲੈ ਕੇ ਜਾ।
ਉਹ ਸਕੂਲੇ ਨਹੀਂ ਭਰਾਵਾ।
ਮੈਂ ਸਕੂਲ ਆ ਗਿਆ।
ਉਹ ਹੋ ਗਿਆ ਈ।
ਆਹੋ, ਲਾਗੇ ਵਾਲਾ ਲਾਗੇ ਵਾਲਾ। ਮੇਰਾ ਮੋਟਰਸਾਈਕਲ ਹੀ ਮਾਰ ਉਹ ਲੈਣ ਹੀ ਮੰਨੀ ਹੋਈ ਗੱਡੀਆਂ ਨੇ ਸਕੂਲ ਲੱਗੀ ਲਾਤਾ।
ਗੱਲ ਮੋੜ ਦੇ, ਆਪਣੇ ਪਾਸੇ ਮੋੜਨਾ ਤੂੰ।
ਉਹ ਭਰਾਵਾ।
ਲੈ ਪਿੱਛੋਂ ਵੀ ਆ ਗਈ, ਉਧਰੋਂ ਵੀ ਆ ਗਿਆ, ਉਧਰੋਂ ਵੀ।
ਓਏ ਪਿੱਛੇ ਨੂੰ ਹੋ ਜਾ।
ਤੇਰੇ ਸਾਲੇ ਕਰ।
ਹੋਰ ਕਰ ਲੈ ਸਾਲਿਆ।
ਲੰਘ ਜਾਣੀ, ਲੰਘ ਜਾਣੀ, ਲੰਘ।
ਹੋਰ ਕਰ ਲਾ। ਉਹ ਨਹੀਂ ਨਹੀਂ।
ਟਿੱਪ ਕਿੱਧਰ ਬਣਾਉਂਦੇ ਆ? ਇੱਧਰ ਬਣਾ ਰਾ, ਉਧਰ ਬਣਾ ਰਾ।
ਅਜੇ ਪਿੰਡ ਚਲੇ ਗਏ।
ਭੈਣ ਦੇ ਭਾਵੇਂ ਚੱਲੀ ਜਾਂਦੇ ਆਪਾਂ ਨੂੰ।
ਤੂੰ ਇੱਥੇ ਹੀ ਮੁਕਾ ਲੈਣਾ ਸਾਰਾ।
ਕਿੰਨਾ ਹੈਗਾ ਆ? ਬਹਿ ਬਹਿ।
ਚੱਲ ਚੱਲ ਚੱਲ।
ਹੋ ਗਿਆ, ਹੋ ਗਿਆ।
ਉਹ ਆਇਆ ਜਲਦੀ।
ਚੱਲੀਏ, ਚੱਲ।
ਆਇਓ। ਕੀ ਗੱਲ ਚੱਕਦੇ ਹੋ?
ਸਲੀਪਰ ਲਾਈ ਉੱਥੋਂ।
ਕਰਤਾ ਫੇ, ਕਰਤਾ ਫੇ start. ਓ ਯਾਰ, ਮੈਨੂੰ ਐਡ ਤੇ ਮੈਂ ਨਹੀਂ ਪੈਣਾ। ਆ ਜਾ।
ਯਾਰ ਛੇਤੀ।